ਉੱਤੋਂ ਠੰਡੀ ਹਵਾ ਹੈ, ਠੀਕ ਹੈ, ਮਤਲਬ ਕਿ ਬਚਪਨ ਯਾਦ ਆ ਗਿਆ।
ਹਾਂ ਹਾਂ ਹਾਂ
ਅੱਗੇ ਬਚਪਨ ਚ ਐਂ ਬਹਿੰਦੇ ਹੁੰਦੇ ਸੀ।
ਅੱਛਾ ਜੀ।
ਰਾਤਾਂ ਨੂੰ 11-11 ਵਜੇ ਘਰੇ ਜਾਣਾ, 12-12 ਵਜੇ।
ਸਹੀ ਗੱਲ ਆ।
ਮਤਲਬ ਹੁਣ ਤਾਂ ਆਪਾਂ ਜਿਹਦੇ ਕੋਲੇ ਜਾਂਦੇ ਹਾਂ ਉਹੀ ਬੈਠਾ ਹੈ, ਹੋਰ ਆਸ ਗੁਆਂਢ ਵਾਲਾ ਨਹੀਂ ਆਉਂਦਾ।
ਹਾਂ, ਸਹੀ ਗੱਲ ਆ ਜੀ।
ਠੀਕ ਹੈ, ਪਹਿਲੀ ਗੱਲ ਆ ਊਂ ਉੱਠ ਜਾਂਦਾ ਅਗਲਾ ਢਾਹ ਲੈਂਦਾ, ਇਸ ਵੇਲੇ ਮੋਟਰ ਖੋਲ੍ਹਣ ਆ ਗਿਆ, ਤਾਰ ਵੱਢਣ ਆ ਗਿਆ, 100 ਡਰ ਹੈ। ਅੱਗੇ ਬੰਦੇ ਦਾ ਆਸਰਾ ਹੁੰਦਾ ਸੀ।
ਹੂੰ, ਸਹੀ ਗੱਲ ਹੈ ਜੀ।
ਬੰਦੇ ਦਾ ਆਸਰਾ ਤੱਕਦਾ ਸੀ ਅਗਲਾ, ਕਹਿੰਦਾ ਉਹ ਬੰਦਾ ਆਉਂਦਾ ਕੋਈ, ਉਹਨੂੰ ਕੋਈ ਬੁਲਾਉਂਦੇ ਆ, 10 ਮਿੰਟ ਗੱਲਾਂ ਕਰਦੇ ਆ, ਕੋਈ ਰਾਹੀ ਜਾਂਦਾ।
ਹਾਂ ਹਾਂ ਹਾਂ।
ਹੁਣ ਜੇ ਕੋਈ ਬੰਦਾ ਦੇਖ ਜੇ ਅਗਲਾ ਲੁਕ ਜਾਂਦਾ, ਅਗਲਾ ਕਹਿੰਦਾ ਕੋਈ ਲਟੇਰਾ ਜਾਂਦਾ, ਲੁਕ ਜਾ।
ਹਾਂ ਹਾਂ ਹਾਂ
ਤੇ ਇਹਨਾਂ ਨੇ ਵੀ ਇੱਥੋਂ ਤੱਕ ਹੱਦਾਂ ਟੱਪ ਲਈਆਂ ਬੇਸ਼ਰਮੀ ਦੀਆਂ।
ਹਾਂ, ਸਹੀ ਗੱਲ ਹੈ।
ਯਾਰ ਜਿਹੜੇ ਵੀ ਬੰਦੇ ਲੁੱਟਦੇ ਆ, ਖੂਹਦੇ ਆ, ਜਾਂ ਨਸ਼ੇ ਵਾਲੇ ਜਾਂ ਦੂਜੇ ਕੋਈ ਵੀ ਆ ਯਾਰ, ਯਾਰ ਇੰਨਾ ਤਾਂ ਤਰਸ ਕਰੋ ਕਿ ਗਰੀਬ ਬੰਦਾ ਤਾਂ ਵੇਖ ਲਓ ਯਾਰ।
ਹਾਂਜੀ, ਸਹੀ ਗੱਲ ਹੈ ਜੀ।
ਸਾਡੇ ਰੇਹੜੇ ਵਾਲਾ ਵਿਚਾਰਾ ਬਜ਼ੁਰਗ ਬੰਦਾ ਗੇੜਾ ਲਾ ਕੇ ਆ ਰਿਹਾ ਆ, ਸੇਖੇ ਤੋਂ ਅੱਗੇ ਬੰਬੀਏ ਦੇ ਸੰਨ ਚ ਘੇਰ ਲਿਆ ਜੀ।
ਹਾਂ, ਹਾਂਜੀ।
ਗਰੀਬ ਕੋਲੇ 2 ਦਿਨਾਂ ਦਾ ਖਾਨੀ ਇਕੱਠਾ ਕਰਿਆ ਹੋਊ 1200 ਰੁਪਈਆ, ਜਾਂ ਉਦੋਂ ਦਾ ਹੀ ਹੋਊ, ਗੇੜਾ ਦੂਰ ਦਾ ਲਾ ਕੇ ਆਇਆ ਹਨਾ।
ਅੱਛਾ ਜੀ।
1200 ਰੁਪਈਆ ਵੀ ਲੈ ਲਿਆ, ਹੱਥ ਵੀ ਵੜਤਾ,
ਓ ਹੋ ਹੋ, ਕਿੰਨੀ ਮਾੜੀ ਘਟਨਾ ਜੀ।
ਕਿਰਪਾਨਾਂ ਮਾਰੀਆਂ ਵਿਚਾਰੇ ਦੇ ਵੀ ਹੋਰ ਕੱਢ, ਹੋਰ ਹੁਣ ਮਸ਼ੀਨ ਲੱਗੀ ਛਾਪ ਦੇ, ਠੀਕ ਹੈ। ਉਹ ਗਰੀਬ ਦਾ 1200 ਊਂ ਲੈ ਗਏ ਤੇ 5-4 ਹਜ਼ਾਰ ਉੱਤੇ ਲੱਗ ਗਿਆ ਹੋਊ।
ਹਾਂ ਹਾਂ, ਸਹੀ।
ਫਿਰ ਹਜੇ ਉਹ ਕੰਮ ਤੋਂ ਬਾਹਰ ਹੀ ਹੋਇਆ ਬੈਠਾ, ਖਨੀ ਕਿੱਦੇ ਉਹ ਕੰਮ ਵਾਲਾ ਹੋਊਗਾ, ਫਿਰ ਕਿੱਥੇ ਭਰੋਗੇ ਯਾਰ?
ਸਹੀ ਗੱਲ ਹੈ ਜੀ, ਇੰਨਾ ਧੱਕਾ ਜੀ, ਉਹ ਵੀ ਗਰੀਬ ਬੰਦੇ ਨਾਲ ਜੀ।
ਠੀਕ ਹੈ, ਕਿੱਥੇ ਭਰੋਗੇ? ਦੇਖੋ ਤੁਸੀਂ ਕਮ ਸੇ ਕਮ ਇੰਨਾ ਤਾਂ ਸੋਚ ਲੈਂਦੇ ਯਾਰ, ਪੈਸੇ ਖੋਲੇ ਸੀ 1200 ਰੁਪਈਆ, ਉਹਨੂੰ ਜਾਣ ਦਿੰਦੇ ਯਾਰ।
ਜਾਣ ਦਿੰਦੇ, ਕੰਮ ਵਾਲਾ ਤਾਂ ਰਹਿਣ
ਪਹਿਲੀ ਗੱਲ ਤੁਹਾਡਾ ਹੱਕ ਬਣਦਾ ਸੀ ਯਾਰ, ਬੰਦਾ ਤਾਂ ਵੇਖੋ ਯਾਰ, ਦਿਹਾੜੀਦਾਰ ਬੰਦੇ ਤੋਂ ਖੋਈ ਜਾਂਦੇ ਯਾਰ। ਬੜਾ ਯਾਰ ਮੈਨੂੰ ਤਰਸ ਆਉਂਦਾ। ਇੱਕ ਵਾਰੀ ਇੱਕ ਹਲਵਾਈ ਸੀਗਾ ਵਿਚਾਰਾ, ਪੈਡਲਾਂ ਵਾਲੀ ਸਕੂਟਰੀ ਉਹਦੇ ਕੋਲੇ ਯਾਰ, ਮਾੜਾ ਮੋਟਾ ਕੰਮ ਜਾਣਦਾ, ਉਹ ਹਲਵਾਈ ਦੇ ਨਾਲ ਲੱਗਿਆ।
ਹਾਂਜੀ।
ਤੇ ਉਹ ਆ ਰਿਹਾ ਰੋਡੇ ਕਾਲਜ ਕੋਲੇ ਆ ਗਿਆ, ਪੁਰਾਣੀ ਗੱਲ ਹੈ ਜੀ।
ਅੱਛਾ ਜੀ।
ਸਾਡੇ ਕੋਲੇ ਆਇਆ ਬੰਦਾ, ਚੈਨ ਟੁੱਟ ਗਈ ਉਹਦੀ ਸਕੂਟਰੀ ਦੀ।
ਹਾਂਜੀ। ਹਾਂਜੀ।
ਉਹਨੇ ਕਿਹਾ ਵੀ ਚੈਨ ਚੱਲ ਸਮਾਲਸਰ ਕਿਸੇ ਤੋਂ ਹੋਰ ਪੈਸੇ ਮੰਗ ਲਾਂਗੇ, ਵੀ ਆਪਣੇ ਕੋਲ ਤਾਂ ਰੁਪਈਆ ਹੀ 150 ਆ, ਵੀ ਜੇ ਜ਼ਿਆਦੇ ਬਣੇ ਤਾਂ ਵੀ ਆਪਾਂ ਉੱਥੋਂ ਪੈਸੇ ਪੂਏ ਲੈ ਲਾਂਗੇ ਕਿਸੇ ਤੋਂ, ਹਨਾ, ਜੇ 150 ਘਟਿਆ।
ਹਾਂਜੀ। ਹਾਂ। ਹਾਂ।
ਉਹਨੂੰ ਕੀ ਪਤਾ ਸੀਗਾ ਵੀ ਕਲਯੁੱਗ ਇੱਥੇ ਖੜਾ ਹੈ।
ਹਾਂ।
ਉਦੋਂ ਨੂੰ ਮੰਡੀਰ ਨੇ ਘੇਰ ਲਿਆ।
ਹਾਂ।
ਕਿਲੋ 1.5 ਕਿਲੋ ਜਲੇਬੀਆਂ ਜਲੂਬੀਆਂ ਬੰਨੀਆਂ ਸੀ, ਮੂਹਰੇ ਵਿਆਹ ਵਾਲਿਆਂ ਤੋਂ ਆਇਆ ਸੀ।
ਅੱਛਾ ਜੀ।
ਨਾਲੇ ਤਾਂ ਉਹ ਖੋਹ ਲਈਆਂ, ਦਿਨ ਛਿਪਿਆ ਵਾ, ਨਾਲੇ ਚਪੇੜ ਚਪੇੜੇ ਤੇ ਚਪੇੜਾ, ਕਹਿੰਦੇ 150 ਲੈ ਕੇ ਤੁਰਿਆ।
ਹਾਂ। ਓ ਹੋ ਹੋ,
ਪੈਸੇ ਤਾਂ ਲਿਆਉਂਦਾ ਵਿਆਹ ਵਾਲਿਆਂ ਦੇ ਘਰੋਂ ਆਇਆ, ਠੀਕ ਹੈ।
ਕਿੱਡੀ
ਨਾਲੇ ਤਾਂ ਉਹਨੂੰ ਕੁੱਟਿਆ, ਨਾਲੇ 150 ਲੈ ਲਿਆ, ਨਾਲੇ ਉਹਦੀਆਂ ਜਲੇਬੀਆਂ ਲੈ ਲਈਆਂ। ਉਹ ਅੱਖਾਂ ਭਰੀ ਬੈਠਾ ਯਾਰ, ਮੈਂ ਤਾਂ ਆਪ ਭਰਿਆ ਯਾਰ ਉਹਦੇ ਨਾਲ।
ਅੱਛਾ ਜੀ, ਬਹੁਤ ਜ਼ਿਆਦਾ ਧੱਕਾ ਜੀ।
ਮੈਂ ਕਿਹਾ ਯਾਰ ਕਿੰਨੀ ਮਾੜੀ ਗੱਲ ਆ ਯਾਰ। ਮੈਂ ਤੇ ਅੰਗਰੇਜ਼ ਸੀਗੇ, ਮੈਂ ਕਿਹਾ ਯਾਰ ਇਹਦੀ ਚੈਨ ਪਵਾ ਕੇ ਦੇਈਏ ਬਾਈ, ਹਨਾ।
ਹਾਂ ਹਾਂ
ਚੈਨ ਪਵਾ ਕੇ ਦਿੱਤੀ ਵਿਚਾਰੇ ਦੀ ਯਾਰ, ਉਹਨੂੰ ਪੈਸੇ ਦਿੱਤੇ ਯਾਰ 200 ਰੁਪਈਆ ਸਾਥੋਂ ਲੈ ਜਾ ਯਾਰ ਬਾਈ।
ਮਨ ਦੁਖੀ ਹੋ ਗਿਆ ਜੀ ਤੁਹਾਡਾ।
ਮੇਰਾ ਤਾਂ ਬਾਹਲਾ ਪਿਘਲਦਾ ਯਾਰ ਜਦੋਂ ਆਏ ਹੁੰਦਾ ਨਾ ਕਿਸੇ ਨਾਲ ਸਹੁੰ ਲੱਗੇ ਯਾਰ, ਮਤਲਬ ਕਿ ਮੈਨੂੰ ਆਏ ਹੁੰਦਾ ਯਾਰ ਵੀ ਇਹ ਘਟਨਾ ਮੇਰੇ ਨਾਲ ਹੋਈ ਹੈ ਯਾਰ।
ਠੀਕ ਹੈ ਜੀ।
ਮਤਲਬ ਫੇਰ ਵੀ ਯਾਰ ਜਦੋਂ ਆਪਦੇ ਨਾਲ ਕੋਈ 420 ਕਰਦਾ ਨਾ, ਬੜਾ ਦੁੱਖ ਹੁੰਦਾ ਯਾਰ।
ਠੀਕ ਹੈ।
ਜਾਣੇ ਅਣਜਾਣੇ ਚ ਹੋ ਜੇ ਤਾਂ ਹੋ ਜੇ, ਨਹੀਂ ਮੈਂ ਕਿਸੇ ਨਾਲ ਅੱਜ ਤੱਕ ਯਾਰ ਚਾਹ ਕੇ ਧੋਖਾ ਨਹੀਂ ਕਰਿਆ ਯਾਰ।
ਕੀ ਕਹਿਣਾ, ਕਿਤੇ ਕੋਈ ਜਾਣੇ ਅਣਜਾਣੇ ਚ ਕਿਸੇ ਨਾਲ ਕਿਤੇ ਹੋ ਗਿਆ ਹੋਵੇ, ਹਨਾ। ਪਰ ਮੈਂ ਯਾਰ ਦਿਲੋਂ ਚਾਹ ਕੇ ਕਿਸੇ ਨਾਲ ਅੱਜ ਤੱਕ ਮੈਂ ਇਹੋ ਜਿਹਾ ਕੁਛ ਨਹੀਂ ਕਰਿਆ ਯਾਰ, ਠੱਗੀ ਧੋਖਾ ਨਾ, ਵੀ ਯਾਰ ਕਿੱਥੇ ਭਰਾਂਗੇ ਯਾਰ। ਤੇ ਮੇਰੇ ਨਾਲ ਅਨੇਕ ਹੀ ਹੋ ਗਏ ਯਾਰ, ਤੁਹਾਡੇ ਸਾਹਮਣੇ ਹੋਏ, ਮਾਸਟਰ ਜੀ ਨਾਲ ਜਾਂਦੇ ਮੇਰੇ, ਗੇੜਾ ਮਾਰਨ ਘਰਾਂ 'ਚ ਵੀ ਜਾਂਦੇ ਆਪਾਂ, ਆਪਾਂ ਨੂੰ ਚਿੱਟਾ ਹੀ ਜਵਾਬ ਆ, ਹਨਾ। ਉਹਦੇ ਬੰਦੇ ਨੇ ਆਪਾਂ ਨੂੰ ਕਿੰਨੀ ਸੋਹਣੀ ਬੋਤਲ ਦਿੱਤੀ, ਗੁੱਲ ਜਿਹੀ ਵਾਲੀ ਸੀ, ਹਨਾ। ਮੈਂ ਤਾਂ ਪੀਂਦਾ ਵੀ ਨਹੀਂ ਸੀ, ਮੈਂ ਬੋਤਲ ਵੇਖ ਕੇ ਹੀ ਖੁਸ਼ ਹੋਈ ਜਾਵਾਂ। ਮੈਂ ਕਿਹਾ ਗੁੱਲ ਲੱਗਦਾ, ਢੱਕਣ ਨਹੀਂ, ਬਾਹਲੀ ਸੋਹਣੀ ਬੋਤਲ ਹੈ। ਐਂ ਪਤਾ ਹੀ ਨਹੀਂ ਸੀ ਵੀ ਇਕੱਲੀ ਬੋਤਲ ਹੀ ਆ, ਬਾਕੀ ਤਾਂ ਬੰਦੇ ਨੇ ਤੁਹਾਨੂੰ ਜਵਾਬ ਹੀ ਦੇਣਾ।
ਜਵਾਬ ਹੀ ਦੇਣਾ।
ਠੀਕ ਹੈ ਯਾਰ, ਪਰ ਨਹੀਂ, ਇਹ ਕਰਨੀ ਭਰਨੀ ਇੱਥੇ ਹੀ ਹੈ।
ਇੱਥੇ ਹੀ ਹੈ ਜੀ।
ਐਸ ਹੱਥ ਨਾਲ ਕਰ ਲਓ, ਐਸ ਨਾਲ ਭਰ ਲਓ। ਉਹ ਕਹਿੰਦਾ ਨਾ, ਦੋ ਬੱਚੇ ਸਕੂਲ 'ਚ ਪੜ੍ਹਦੇ ਸੀ, ਉਹ ਪੁਰਾਣੀ ਕਹਾਵਤ ਹੈ। ਤੇ ਉਹਦੀ ਮਾਂ ਆ ਗਈ, ਕਹਿੰਦੀ ਤੂੰ ਮੇਰੇ ਬੇਟੇ ਨੂੰ ਕੁੱਟਦਾ, ਨਲਾਇਕ ਕਹਿੰਦਾ, ਫਲਾਨਾ ਕਹਿੰਦਾ, ਹਨਾ, ਵੀ ਤੂੰ ਆਏਂ ਆ। ਤੇ ਉਹ ਕਹਿੰਦਾ ਕਿ ਪਹਿਲਾਂ ਤਾਂ ਉਹਦਾ ਪਿਓ ਗਿਆ ਸੀਗਾ, ਹਨਾ।
ਅੱਛਾ ਜੀ।
ਉਹ ਕਹਿੰਦਾ ਦੱਸ ਵੀ ਇਹਦੇ 'ਚ ਕੀ ਗਲਤੀ ਆ?
ਹਾਂ।
ਉਹ ਕਹਿੰਦਾ ਜੀ ਮੈਂ ਪੜ੍ਹਾਉਣਾ ਕੁਛ ਹੋਰ ਆ, ਪੜ੍ਹਦਾ ਕੁਛ ਹੋਰ ਆ।
ਹਾਂ।
ਉਹ ਕਹਿੰਦਾ ਮੇਰੇ ਸਾਹਮਣੇ ਪੜ੍ਹਾ।
ਹਾਂ।
ਉਹ ਕਹਿੰਦਾ ਚੱਲ ਕਹਿ ਊੜਾ ਊਠ।
ਹਾਂ।
ਕਹਿੰਦਾ ਨਹੀਂ ਜੀ, ਊੜਾ ਬੋਤਾ। ਉਹ ਤੇ ਹੁਣ ਤਸਵੀਰ ਬੋਤੇ ਦੀ ਸੀ, ਪੰਜਾਬੀ ਤਾਂ ਹੁਣ ਬੋਤਾ ਕਹਿੰਦੇ ਆ।
ਹਾਂ।
ਤੇ ਉਹ ਕਹਿੰਦਾ ਯਾਰ, ਮਾਸਟਰ ਕਹਿੰਦਾ ਤੇਰੇ ਸਾਹਮਣੇ ਆ ਯਾਰ। ਪਿਓ ਨੇ ਵੇਖਿਆ, ਪਿਓ ਵੀ ਅਨਪੜ੍ਹ ਹੈ।
ਹਾਂ।
ਕਹਿੰਦਾ ਹੈ ਤਾਂ ਬੋਤਾ।
ਹਾਂ।
ਉਹਨੇ ਫੇਰ ਮਾਰਿਆ ਚਪੇੜਾ। ਉਹ ਕਹਿੰਦਾ ਕਿਉਂ ਕੁੱਟ ਖਾਈ ਜਾਂਦਾ ਕਮਲਿਆ, ਪੂਛ ਚੱਕ ਕੇ ਵੇਖ ਲੈ ਕਿਤੇ ਬੋਤੀ ਨਾ ਹੋਵੇ। ਕਹਿੰਦਾ ਹੈਂ, ਪਿਓ ਨੂੰ ਪਤਾ ਫੇਰ ਨਹੀਂ ਸੀ ਵੀ ਊਠ ਕਹਿਣਾ। ਕਹਿੰਦਾ ਕਿਉਂ ਕੁੱਟ ਖਾਈ ਜਾਂਦਾ ਕੰਜਰਾ, ਪੂਛ ਚੱਕ ਕੇ ਵੇਖ ਲੈ ਕਿਤੇ ਬੋਤੀ ਨਾ ਹੋਵੇ, ਐਵੇਂ ਹੀ ਕੁੱਟ ਖਾਈ ਜਾਂਦਾ। ਉਹ ਗੱਲ ਵਾਂਗੂ ਉਹ ਮਾਸਟਰ ਕਹਿੰਦਾ ਐਂ ਕਰੋ ਭੈਣ ਜੀ, ਹੁਣੇ ਹੀ ਦੱਸ ਦਿੰਦਾ ਤੁਹਾਨੂੰ। ਉਹਨੇ ਦੋ ਮੁਰਗੀਆਂ ਮੰਗਾ ਕੇ ਹਨਾ, ਦੋ ਫੜਾਤੀਆਂ ਬੱਚਿਆਂ ਨੂੰ, ਹਨਾ। ਕਹਿੰਦਾ ਜਾ ਫਟਾਫਟ ਵੱਢ ਲਿਆਓ, ਵੱਢ ਕੇ ਉੱਥੇ ਲਿਆਓ ਜਿੱਥੇ ਕੋਈ ਵੇਂਹਦਾ ਨਾ ਹੋਵੇ।
ਹਾਂ।
ਹੁਣ ਜਿਹੜਾ ਉਹ ਨਲਾਇਕ ਸੀਗਾ, ਉਹਨੇ ਤਾਂ 10 ਮਿੰਟਾਂ 'ਚ ਗਿਆ ਵਾਸ਼ਰੂਮਾਂ ਦੇ ਮਗਰ, ਇੱਧਰ ਮਾਰੀ ਨਿਗਾਹ, ਇੱਧਰ ਗੜੱਚ ਦੇਣੇ ਮਾਰੀ ਧੌਣ ਲਾ ਕੇ।
ਹਾਂ।
ਦੂਜਾ ਹਜੇ ਮੁੜਿਆ ਹੀ ਨਾ।
ਹਾਂ।
ਮਾਂ ਉਹਦੀ ਚੌੜੀ ਹੋ ਗਈ, ਕਹਿੰਦੀ ਉਹ ਦੇਖ ਲੈ ਮੇਰਾ ਪੁੱਤ, ਕਹਿੰਦੀ ਝਟਕਾ ਵੀ ਲਿਆਇਆ। ਤੇ ਉਹ ਤੇਰਾ ਬਾਹਲਾ ਹੁਸ਼ਿਆਰ ਅਜੇ ਤੱਕ ਨਹੀਂ ਆਇਆ।
ਹਾਂ।
ਉਹ ਜਦੋਂ ਆਵੇ ਮੁਰਗੀ ਜਿਉਂਦੀ ਲਈ ਆਵੇ, ਕਹਿੰਦੀ ਹਜੇ ਵੀ ਉਵੇਂ ਲਈ ਆਉਂਦਾ। ਕਹਿੰਦੀ ਤੇ ਜਾ ਕਿਸੇ ਕੰਨੋਂ ਕੰਨੀ ਖਬਰ ਹੋ ਗਈ ਹੋਵੇ ਤਾਂ ਕਹਿੰਦੀ ਮੇਰੇ ਪੁੱਤ ਨੂੰ ਐਡਾ ਚਲਾਕ ਆ, ਤੂੰ ਨਲਾਇਕ ਕਹਿੰਦਾ। ਉਹ ਕਹਿੰਦਾ ਖੜ ਜੋ। ਉਹ ਆ ਗਏ, ਉਹ ਕਹਿੰਦਾ ਹਾਂ ਬਈ।
ਹਾਂ।
ਕਹਿੰਦਾ ਤੂੰ ਬੜੀ ਛੇਤੀ ਵੱਢੀ। ਕਹਿੰਦਾ ਆਪਾਂ ਜੀ ਆਸਾ ਪਾਸਾ ਵੇਖਿਆ, ਕੋਈ ਵੇਂਹਦਾ ਨਹੀਂ, 2 ਮਿੰਟ ਲਾਏ ਝਟਕਾ ਕੇ ਉਹ ਮਰੀ।
ਹਾਂ।
ਤੇ ਉਹ ਕਹਿੰਦਾ ਤੈਨੂੰ ਕੋਈ ਜਗ੍ਹਾ ਹੀ ਨਹੀਂ ਮਿਲੀ ਓਏ।
ਹਾਂ।
ਉਹ ਕਹਿੰਦਾ ਜੀ ਬੰਦਿਆਂ ਤੋਂ ਤਾਂ ਮੈਂ ਲੁੱਕ ਗਿਆ ਸੀ, ਪਰ ਪਰਮਾਤਮਾ ਵੇਂਹਦਾ ਸੀ।
ਹਾਂ। ਹਾਂ, ਕਿਆ ਬਾਤ ਹੈ ਜੀ।
ਤੁਸੀਂ ਤਾਂ ਆਖਿਆ ਕੋਈ ਨਾ ਵੇਖੇ। ਉਹ ਕਹਿੰਦਾ ਜੀ ਇਹ ਹੁਸ਼ਿਆਰ ਹੈ।
ਹਾਂ, ਜਵਾਬ ਉਹਨੇ ਸਹੀ ਦਿੱਤਾ ਜਮਾਂ।
ਵੀ ਰੱਬ ਵੇਂਹਦਾ ਹੈ, ਵਾਕਈ ਵੇਂਹਦਾ ਹੈ।
ਬਿਲਕੁਲ ਜੀ।
ਜਿਹੜਾ ਉਹਦਾ ਕੈਮਰਾ ਨਾ, ਉਹ 24 ਘੰਟੇ ਚੱਲ ਰਿਹਾ ਹੈ।
ਸਹੀ ਗੱਲ ਹੈ ਜੀ।
ਉਹਦਾ ਉੱਪਰ ਕੱਲੇ ਬਰੀਕੀ 'ਚ ਦੇਖ ਰਿਹਾ ਉਹ, ਕਿਹੜਾ ਕੀ ਕਰ ਰਿਹਾ, ਕਿਹੜਾ ਕੀ ਕਰ ਰਿਹਾ। ਐਂਡ ਮਰਨਾ ਆਪਾਂ, ਠੀਕ ਹੈ ਨਾ। ਬੰਦੇ ਤੇ ਬਹੁਤ ਬਦਲਾਅ ਆਉਂਦੇ ਆ। ਆਹ ਮੇਰੇ ਅੱਜ ਬਚਪਨ ਯਾਦ ਆ ਗਿਆ, ਦੀਵਾਲੀ ਵਾਲੇ ਦਿਨਾਂ 'ਚ ਸਾਡੇ ਗੁਰਦੀਪ ਹੁੰਦਾ ਸੀਗਾ, ਬਾਬਾ ਬਣ ਗਿਆ ਹੁਣ ਉਹ, ਝਿੜੀ 'ਚ ਰਹਿੰਦਾ, ਦੱਦਾ ਹੂਰ ਮੋਗੇ ਵਾਲੇ। ਠੀਕ ਹੈ, ਕਿਉਂਕਿ ਉਹਨਾਂ ਦੇ ਪਿਓ ਸੰਤ ਸੀ, ਮੁੜ ਕੇ ਉਹਨਾਂ ਨੂੰ ਗੱਦੀ ਮਿਲ ਗਈ, ਬੰਦਾ ਸਾਧ ਹੀ ਸੀ। ਤੇ ਉਹ ਕੁੱਟੇ ਗਏ ਸੀਗੇ ਊਈਂ।
ਅੱਛਾ ਜੀ।
ਊਂ ਕਿਵੇਂ ਕੁੱਟੇ ਗਏ? ਇੱਕ ਸਾਡੇ ਤਾਏ ਦਾ ਮੁੰਡਾ ਸੀ, ਇੱਕ ਮੁੰਡਾ ਵਿਹੜਿਓਂ ਸੀ ਜਿਹਦਾ ਪੀਟਰ ਰੇਹੜਾ ਸੀ, ਇੱਕ ਉਹ। ਤਿੰਨੇ ਜਾਣੇ ਜਦੋਂ ਪਿੰਡੋਂ ਤੁਰਨ ਲੱਗੇ, ਆਖੇ ਕਿੱਧਰ ਨੂੰ ਚੱਲਿਆ ਓਏ? ਰੌਲਾ ਨਾ ਪਾ, ਕਹਿੰਦਾ ਅਸਲਾ ਲੈਣ ਚੱਲੇ ਆਂ। ਐਵੇਂ ਹੀ ਕਹਿ ਗਏ, ਜੇ ਮਜ਼ਾਕ ਨਹੀਂ ਕਰਦੇ ਹੁੰਦੇ, ਮਜ਼ਾਕ ਹੀ ਬਾਹਲੇ ਸੀ ਤਿੰਨੇ। ਉਹ ਇੰਨੀ ਗੱਲ ਕਹੀ ਨਹੀਂ ਤੇ ਗੱਲ ਪੁਲਿਸ ਕੋਲੇ ਪਹੁੰਚ ਗਈ।
ਉਹ ਮੁੜਦੇ ਹੋਏ ਫੜ ਲਏ। ਉਹਦੇ ਅਸਲਾ ਕਿੱਥੇ ਆ? ਉਹਦੇ ਕਿਹੜਾ ਅਸਲਾ ਸਾਡੇ ਕੋਲੇ ਕਿੱਥੇ ਆ? ਅਸੀਂ ਤਾਂ ਭਰਾਵਾ ਸਮਾਨ ਚੱਕਣ ਗਏ ਸੀ ਡੇਰੇ ਚੋਂ, ਉੱਥੋਂ ਆਏ ਆ। ਉਹਦਾ ਪਿਓ ਸੰਤ ਸੀ ਉੱਥੇ, ਬਾਬਾ ਲੰਬ ਠਾਤੀ ਮਾਰ ਮਾਰ ਡਾਂਗਾ, ਕਿੱਥੇ ਛੱਡੇ ਪੁਲਿਸ। ਦੂਜੇ ਦਿਨ ਲਾਗੇ ਥਾਂ ਪਟਾਉਣ, ਇੱਥੇ ਨੱਪਿਆ, ਇੱਥੇ ਉਹੀ ਕੋਟੀ ਨਹੀਂ ਪੈ ਗਈ ਯਾਰ। ਫੌਜ ਹੁੰਦੀ ਸੀ ਉਦੋਂ ਲੱਗੀ ਵੀ ਉਹਨਾਂ ਟਾਈਮਾਂ 'ਚ ਅਸੀਂ ਛੋਟੇ ਛੋਟੇ ਹੁੰਦੇ ਸੀ। ਅੱਧਾ ਸਾਡੇ ਤਾਏ ਦਾ ਮੁੰਡਾ ਵਿਹੜਾ ਪਟਾਈ ਬੈਠਾ ਹੋਵੇ ਤਾਂ ਪਤਾ ਲੱਭੇ। ਉਹਦਾ ਮਸਾਂ ਜਾ ਕੇ ਮੁੜ ਕੇ ਪਿੰਡ ਵਾਲਿਆਂ ਨੇ ਇਕੱਠੇ ਕੁੱਠੇ ਹੋ ਕੇ ਮਹੀਨੇ ਬਾਅਦ ਚੜਾਏ। ਉਹ ਕਹਿੰਦਾ ਜੀ ਇਹ ਤਾਂ ਵੈਸੇ ਹੀ ਮਜ਼ਾਕ ਕਰਕੇ। ਉਹ ਕਹਿੰਦੇ ਸਾਨੂੰ ਪਤਾ ਸੀਗਾ ਵੀ ਇਹ ਬੰਦਾ ਮੁਖਬਰ ਆਈ ਤਾਂ ਤਾਂ ਕਹਿ ਗਏ। ਉਹ ਕਹਿੰਦਾ ਸਾਲੇ ਐਂ ਕਾਹਤੋਂ ਕਹਿਣਾ ਸੀ ਤੂੰ। ਇਹੋ ਜਿਹੇ ਬੱਜੋ ਰੱਤੇ ਹੋਏ ਜੀ, ਮਤਲਬ ਕਿ ਸਾਰੀ ਉਮਰ ਹੀ ਮੰਨ ਲਾ ਲੰਘ ਗਈ। ਹੁਣ ਤਾਂ ਉਹ ਸੰਤ ਹੈ, ਪਰ ਉਦੋਂ ਉਹਨੇ ਹੋਣਾ, ਉਹਨੇ ਕਹਿਣਾ ਜਾਓ ਓਏ। ਦੀਵਾਲੀ ਜਦੋਂ ਰਾਤ ਨੂੰ ਲੋਕਾਂ ਨੇ ਪਟਾਕੇ ਚਲਾ ਕੇ ਹਟ ਜਾਣਾ, ਉਹਨੇ ਪਟਾਕੇ ਇਕੱਠੇ ਕਰਾਈ ਜਾਣੇ ਸਾਰੇ ਉੱਥੇ ਆਪਦੇ ਕੋਲੇ, ਵਿਚਾਲੇ ਬਹਿ ਜਾਣਾ ਅਸੀਂ ਆਲੇ ਦਾਲੇ ਉਹਦੇ। ਉਹਨੇ ਕਹਿਣਾ ਮੇਰੇ ਆਲੇ ਦਾਲੇ ਦੀਵੇ ਲਾ ਦਿਓ, ਅਸੀਂ ਦੀਵੇ ਲਾ ਦੇਣੇ। ਉਹਨੇ ਕਹਿਣਾ ਤੇਲ ਲਿਆਓ, ਅਸੀਂ ਬਾਈ ਬਾਲਟੀ ਲੈ ਕੇ ਡੋਲੂ ਲੈ ਕੇ ਪਿੰਡ 'ਚ ਚੜ ਜਾਣਾ। ਲੋਕਾਂ ਦੇ ਦੀਵੇ ਨਿਚੋੜੀ ਤੁਰੇ ਆਉਣੇ, ਬੱਤੀਆਂ ਬੁੱਤੀਆਂ ਹਨਾ, ਇੰਨਾ ਇੰਨਾ ਤੇਲ ਲਿਆਉਣਾ ਉਹਦੇ, ਲਿਆਏ ਬਾਈ ਤੇਲ ਲਿਆਓ, ਪਾਥੀਆਂ ਨਾਲ ਲੋਹੜੀ ਲਾਈਏ। ਸਾਰੀ ਰਾਤ ਪਟਾਕੇ ਚਲਾਈ ਜਾਣੇ ਬਾਈ, ਸਾਰੀ ਰਾਤ ਗੱਲਾਂ ਮਾਰਨੀਆਂ, ਮਹਿਫਲ ਲਾਉਣੀ ਯਾਰ। ਮਤਲਬ ਹੀ ਨਹੀਂ ਸੀ ਯਾਰ ਕੋਈ ਬੰਦਾ ਆ ਕੇ ਚੂੰ ਕਰ ਜਾਂਦਾ। ਠੀਕ ਹੈ, ਤੇ ਘਰੇ ਬੈਠੇ ਆ ਬਾਈ ਹੈ। ਸਾਡੇ ਐ ਗੁਆਂਢ ਸਾਡੇ ਥਾਂ ਹੁੰਦਾ ਹੀ ਖਾਲੀ। ਹੁਣ ਸਾਡੇ ਤਾਏ ਦੇ ਮੁੰਡੇ ਨੂੰ ਤੇ ਘਰ ਪਾ ਲਿਆ ਰੋਡ ਤੇ, ਜਿੱਥੇ ਪੈਲਸ ਆ ਸਾਡੇ ਪਿੰਡ ਬਣਿਆ ਮੈਰਿਜ ਪੈਲਸ ਆ ਨਾ, ਪੈਲਸ ਦੇ ਸਾਹਮਣੇ ਜਗ੍ਹਾ ਹੁੰਦੀ ਖਾਲੀ, ਉੱਥੇ ਬੈਠੇ ਸਾਰੀ ਰਾਤ ਪਟਾਕੇ ਚਲਾਈ ਜਾਣੇ। ਇੱਧਰ ਵੀ ਘਰ ਆ, ਇੱਧਰ ਵੀ ਘਰ ਆ, ਮਤਲਬ ਹੀ ਕੋਈ ਨਹੀਂ।
ਮਤਲਬ ਹੀ ਕੋਈ ਨਹੀਂ।
ਠੀਕ ਹੈ ਨਾ। ਇੱਕ ਮੁੰਡਾ ਸਾਡੇ ਨਾਲ ਰਹਿੰਦਾ ਹੁੰਦਾ ਸੀ, ਉਹਨਾਂ ਦੇ ਘਰੇ ਕੁੱਕੜ ਰੱਖੇ ਹੁੰਦੇ ਸੀ।
ਅੱਛਾ ਜੀ।
ਤੇ ਮੈਂ ਕਿਹਾ ਤੁਹਾਡੇ ਕੁੱਕੜ ਚ ਕੀ ਹੈ? ਨਿੱਕੇ ਦਾ ਹੁੰਦਾ ਸੀ। ਉਹ ਕਹਿੰਦਾ ਹਾਂ ਯਾਰ ਮੇਰਾ ਪਾਪਾ ਕੁੱਟੂ। ਪਾਪੇ ਨੂੰ ਮੈਂ ਕਿਹਾ ਪਤਾ ਕਦੋਂ ਲੱਗਣਾ, ਤੂੰ ਤਾਂ ਫੜਾਉਣੇ ਅੰਦਰੋਂ, ਅਸੀਂ ਬਾਹਰ ਫੜ ਲੈਣੇ। ਕਹਿੰਦਾ ਰੌਲਾ ਪਾਉਣਗੇ। ਮੈਂ ਕਿਹਾ ਕਹਾਂਗੇ ਬਿੱਲੀ ਆ ਗਈ। ਸਾਡੇ ਨਾਲ ਜਿਹੜੇ ਵੱਡੇ ਸੀ ਉਹ ਹੁਣ ਖਾਂਦੇ ਸੀ, ਅਸੀਂ ਤਾਂ ਹੁਣ ਨਿੱਕੇ ਜਿਹੇ ਤਾਂ ਕੀ ਖਾਣਾ ਸੀ, ਅਸੀਂ ਉਹਨਾਂ ਮਾਰੇ ਚੱਕੀ ਜਾਈਏ। ਅਸੀਂ ਪੰਜ ਲਿਆਂਦੇ ਗੱਟੇ 'ਚ ਪਾ ਕੇ ਰਾਤ ਨੂੰ, ਤੇ ਬੁੜੀ ਪਈ ਘਰ ਛੱਡੇ ਖੁੱਡੇ 'ਚ ਮਤਰੋਲ ਪਿਆ ਪਵੇ। ਉਧਰੋਂ ਆਪ ਹੀ ਉਹ ਭੱਜ ਲਿਆ ਕੇ ਨਹੀਂ ਬਿੱਲੀ ਆ ਗਈ, ਬਿੱਲੀ ਆ ਗਈ, ਐਂ ਕਹਿ ਕੇ ਇੱਕ ਹੋਰ ਪਾ ਦਿਆ ਕਰੇ ਗੱਟੇ 'ਚ। ਅਰੇ ਬਿੱਲੀ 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 ਕਰਕੇ ਤਿੰਨ ਚਾਰ ਪਾ ਕੇ ਗੱਟਾ ਬਾਹਰ ਮਾਰਿਆ, ਅਸੀਂ ਫੜ ਲਿਆ। ਉੱਤੋਂ ਦੀ ਉਹ ਆ ਗਿਆ ਲੈ ਕੇ ਮੋਟਰ ਤੇ ਵੱਜੇ। ਕਹਿੰਦਾ ਕਿਵੇਂ ਆ ਵੀ? ਮੈਂ ਕਿਹਾ ਬਿੱਲੀ ਚਾਰ ਲਿਆਈ ਬਾਈ, ਫਟਲਾ ਬਾਈ ਹੈ। ਉਹਨੇ ਚਟਕਾ ਤੇ ਤੜਕੇ ਨੂੰ ਰੌਲਾ ਪੈ ਗਿਆ। ਉਹ ਕਹਿੰਦੇ ਆਪਣੇ ਮੁਰਗੇ ਕਹਿੰਦਾ ਬਿੱਲੀ ਲੈ ਗਈ। ਕਹਿੰਦਾ ਖੰਭ ਖੁੰਭ ਕਿੱਧਰ ਗਏ? ਬਿੱਲੀ ਵਾਲੀ ਖੰਭ ਕਿਵੇਂ ਲੈ ਗਈ ਹੈ? ਮਾੜਾ ਮੋਟਾ ਤਾਂ ਕੋਈ ਤੜਫਦਾ ਖੰਭ ਖੁੰਭ ਝਾੜਦਾ, ਇਹ ਕਿਹੜੀ ਬਿੱਲੀ ਸੀ ਖੁੱਡਾ ਵੀ ਲਾ ਗਈ ਹੈਂ?
ਹਾਂ, ਸਹੀ ਗੱਲ ਆ।
ਨਿਕਲ ਗਿਆ ਪੈਰਾਂ ਚੋਂ ਕੰਜਰ। ਉਹ ਕਹਿੰਦਾ ਤੂੰ ਹੀ ਫਿਰਦਾ ਸੀ ਭੱਜਿਆ, ਤਿੰਨ ਚਾਰ ਮਾਰੇ ਚਪੇੜੇ ਮੰਨ ਗਿਆ। ਕਹਿੰਦਾ ਉਧਰਲੇ ਪਾਸੇ ਤਾਰੀ ਹੋਣੀ ਸੀ।
ਆਉਂਦਿਆਂ ਨੂੰ ਡੰਡਾ ਸਾਡੇ ਵਾਲੇ ਤੇਲ ਲਾਈ ਬੈਠੇ, ਦੇ ਤੇਰੇ ਦੀ ਲੈ ਤੇਰੇ।
ਹਾਂ।
ਕੁੱਟ ਖਾਣ ਦੇ ਸ਼ੌਕੀਨ ਹੁੰਦੇ ਸੀ ਉਦੋਂ, ਮਤਲਬ ਸ਼ੌਂਕ ਨਾਲ ਖਾਂਦੇ ਸੀ ਕੁੱਟ, ਪਤਾ ਹੀ ਹੁੰਦਾ ਸੀ ਪੈਣੀਆਂ ਹੀ ਪੈਣੀਆਂ।
ਹਾਂ। ਕੰਮ ਇਹ ਸੀਗਾ। ਹਾਂ, ਸ਼ਰਾਰਤੀ ਹੁੰਦੇ ਸੀ, ਪਤਾ ਹੀ ਸੀਗਾ।
ਮੈਂ ਕਹਿੰਦਾ ਯਾਰ ਕੁੱਟ ਦਾ ਨਾ ਪਤਾ ਹੀ ਨਹੀਂ ਮੀਂਹ ਵਾਂਗੂ ਕਦੋਂ ਪੈ ਜਾਂਦੇ ਸੀ।
ਹਾਂ।
ਉਹ ਬਚਪਨ ਸੀਗਾ, ਮੀਂਹ ਦਾ ਤੇ ਕੁੱਟ ਦਾ ਕੋਈ ਭਰੋਸਾ ਨਹੀਂ ਸੀ ਕਦੋਂ ਆ ਜਾਣੀ।
ਹਾਂ, ਸਹੀ ਗੱਲ ਹੈ ਜੀ।
ਉਦੋਂ ਗੇਟ ਲੱਕੜ ਦੇ ਹੁੰਦੇ ਸੀ ਨਾ, ਤਖਤੇ ਹੁੰਦੇ ਸੀ ਹਨਾ, ਲੱਕੜ ਦੇ, ਉਹ ਐਂ ਚੂੰ ਕਰਕੇ ਇਕੱਠੇ ਹੁੰਦੇ ਹੁੰਦੇ ਸੀ ਐਂ।
ਹਾਂ, ਹਾਂਜੀ। ਹੂੰ।
ਉਹਨਾਂ ਦੇ ਉੱਤੇ ਚੜ੍ਹ ਜਾਣਾ, ਉਹਨੂੰ ਲੰਮਕ ਜਾਣਾ, ਉਹਨੇ ਬੰਦ ਹੋਣਾ, ਝੂਟਾ ਲੈਣਾ, ਧੱਕ ਕੇ ਫੇਰ ਉੱਧਰ ਲਿਆਉਣਾ, ਫੇਰ ਝੂਟਾ ਲੈਣਾ ਉੱਤੇ ਹਨਾ, ਟਾਇਰ ਭਜਾਉਣਾ ਐ, ਹੈ ਚੱਲ ਚੱਲਣ ਦੇ ਟਾਇਰ।
ਹਾਂ। ਹਾਂ, ਸਹੀ ਗੱਲ ਆ ਜੀ। ਹਾਂ, ਬੜਾ ਚਾਅ ਹੁੰਦਾ ਸੀ। ਹਾਂ।
ਤੇ ਅੱਕ ਦੇ ਪਿਸਤੌਲ ਬਣਾਉਣੇ ਆਪ ਹੀ, ਸਾਈਕਲ ਵਾਲੀ ਤਾਰ ਲੈ ਕੇ ਰਬੜ ਪਾ ਕੇ ਉੱਤੇ ਮੇਖ ਗੱਡ ਕੇ ਫਟਕ ਹੈ।
ਹਾਂ, ਮੀਂਹ। ਹਾਂ। ਹਾਂ। ਹਾਂ।
ਕਿਹੜਾ ਪਿਸਤੌਲ ਲੈ ਕੇ ਦਿੰਦਾ ਸੀ?
ਸਹੀ ਹੈ, ਗਲੇਲਾਂ ਬਣਾਉਣੀਆਂ,
ਗਲੇਲਾਂ ਬਣਾਉਣੀਆਂ ਹੈ, ਗੁੱਡੇ ਬਣਾਉਣੇ, ਪਤੰਗ ਆਪ ਹੀ, ਹਾਂ, ਡੋਰਾਂ ਪੱਕੀਆਂ ਕਰਨੀਆਂ, ਕੱਚ ਚੜਾਉਣਾ ਡੋਰਾਂ ਨੂੰ ਸਾਬਣ ਜਾ ਲਾ ਕੇ, ਉਹ ਆਪ ਹੀ ਹਨਾ ਡੋਰ ਪੱਕੀ ਕਰਦਾ ਹੈ, ਰੀਲਾਂ ਨਹੀਂ ਚੜਾਈ ਜਾਂਦੇ ਸੀ।
ਲਿਫਾਫੇ ਚੜਾਉਣੇ ਹੈਂ। ਸਹੀ ਗੱਲ ਆ ਜੀ। ਸਹੀ ਗੱਲ ਆ ਜੀ।
ਆਹ ਥੋੜੀ ਕੰਮ ਹੁੰਦਾ ਸੀ, ਪਤੰਗ ਆਏ ਮਾਰਿਆ, ਕੱਟ ਲਿਆ ਤੇਰਾ, ਕੱਟ ਲਿਆ, ਨਾ ਨਾ ਪਰਾਂ ਲੈ ਚੱਲ ਇੱਧਰ ਨੂੰ ਮੇਰੇ ਵਾਲਾ ਹੈ, ਚੜਾ ਕੇ ਰੂੜੀ ਤੇ ਬੰਨ ਕੇ ਆ ਜਾਂਦੇ ਸੀ, ਸਾਰੀ ਰਾਤ ਚੜਿਆ ਰਹਿੰਦਾ ਸੀ ਬਾਈ ਇਕੱਲਾ ਹੀ, ਮਤਲਬ ਹੀ ਕੋਈ ਨਹੀਂ ਕੋਈ ਸੇੜ ਜੇ।
ਹਾਂ ਹਾਂ। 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 ਚੜਿਆ ਰਹਿੰਦਾ, ਸਹੀ ਗੱਲ ਆ ਜੀ। ਹਾਂ ਹਾਂ।
ਤੇ ਹੁਣ ਚੜਾ ਜੂ ਕੋਈ?
ਸਹੀ ਗੱਲ।
ਤੇ ਉਮਰਾਂ ਸੀ ਲੋਕਾਂ ਦੀਆਂ ਬਾਈ 100 ਸਾਲ ਨਾਰਮਲ ਉਮਰ ਸੀ ਯਾਰ, ਕਿਉਂਕਿ ਟੈਨਸ਼ਨ ਕੋਈ ਨਹੀਂ ਸੀ।
ਹਾਂ। ਸਹੀ ਗੱਲ ਆ ਜੀ। ਹਾਂ।
ਉਤਰਾਅ ਚੜ੍ਹਾਅ ਜ਼ਿੰਦਗੀ ਦੇ ਉਦੋਂ ਵੀ ਆਉਂਦੇ ਸੀ, ਪਰ ਉਦੋਂ ਸ਼ੌਂਕ ਹੈ ਨਹੀਂ ਸੀ, ਸ਼ੌਂਕ ਬਹੁਤ ਛੋਟੇ ਸੀ, ਠੀਕ ਹੈ ਨਾ, ਕਿਉਂਕਿ ਖਰਚੇ ਬਹੁਤ ਘੱਟ ਸੀ।
ਹਾਂ। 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 ਹਾਂ, ਖਰਚੇ ਲਿਮਟਡ। ਹਾਂ, ਲਿਮਟਡ ਸੀਗੇ ਜੀ ਹੈਂ।
ਸਾਰਾ ਕੁਝ ਖੇਤਾਂ 'ਚ ਬੀਜਦੇ ਸੀ, ਸਬਜ਼ੀਆਂ ਬੀਜਦੇ ਸੀ। ਹੁਣ 20-20 ਕਿੱਲਿਆਂ ਵਾਲਾ ਖੇਤ ਸਬਜ਼ੀ ਨਹੀਂ ਲਾਉਂਦਾ ਹੈ, ਉਹ ਵੀ ਬਾਜ਼ਾਰ 'ਚੋਂ ਲੈ ਕੇ ਆਉਂਦਾ ਯਾਰ, ਸ਼ਰਮ ਵਾਲੀ ਗੱਲ ਹੈ ਯਾਰ, ਠੀਕ ਹੈ।
ਸਹੀ ਗੱਲ ਆ ਜੀ। ਸਹੀ ਗੱਲ ਆ ਜੀ, ਉਹ ਵੀ ਮੁੱਲ। ਸਹੀ ਗੱਲ ਆ, ਦੁੱਧ ਵੀ ਮੁੱਲ ਲੈ ਕੇ ਆਉਂਦੇ ਸੀ ਜ਼ਿਮੀਂਦਾਰ।
ਤੇ ਨਹੀਂ 20 ਕਿੱਲਿਆਂ ਵਾਲੇ ਨੂੰ ਤਾਂ ਵੇਚਣੀ ਚਾਹੀਦੀ ਹੈ ਬਾਜ਼ਾਰ ਜਾ ਕੇ, 20 ਕਿੱਲਿਆਂ ਵਾਲਾ ਦੁੱਧ ਵੀ ਮੁੱਲ ਲਾਇਆ ਵਾ, ਡੇਅਰੀ ਤੋਂ ਆਉਂਦਾ ਯਾਰ।
ਉਹੀ ਕਨਾਲ। ਹਾਂ। ਸਹੀ ਗੱਲ।
ਫੇਰ ਹੁਣ ਤੁਸੀਂ ਖੇਤਾਂ 'ਚ ਜੱਟਾਂ ਦੇ ਨਿਗਾਹ ਮਾਰੋ, ਦੁੱਧ ਆਉਣਾ ਕਿੱਥੋਂ ਆ? ਕਿਸਾਨਾਂ ਦੇ ਘਰਾਂ 'ਚੋਂ ਆਉਣਾ।
ਕਿਸਾਨਾਂ ਦੇ ਘਰੋਂ ਹੀ ਆਉਣਾ।
ਅੱਧੇ ਕਿਸਾਨਾਂ ਦੇ ਤਾਂ ਪਸ਼ੂ ਹੈ ਨਹੀਂ, ਡੇਅਰੀਆਂ ਵਾਲੇ ਪਤਾ ਨਹੀਂ ਕਿੱਥੋਂ ਇਕੱਠਾ ਕਰੀ ਆਉਂਦਾ ਇੰਨਾ।
ਹਾਂ। ਹਾਂ।
ਮੇਰੀ ਤਾਂ ਸਮਝੋ ਬਾਹਰ ਗੱਲ ਇਹ, ਮੈਂ ਤਾਂ ਪਜਲ ਹੋ ਗਿਆ।
ਹਾਂ। ਮੁੱਕਣੇ ਨੀ।
ਕੋ ਬਾਬਾ ਹੁੰਦਾ ਸੀ ਐ,
ਹਾਂ।
ਉਹ ਢਿੱਡ ਜਾ ਕੇ ਘਾਉਂਦਾ ਹੁੰਦਾ ਸੀ, ਤੇ ਉਹ ਪਤੰਦਰ ਪਤਾ ਨਹੀਂ ਕਿੰਨਾ ਕੁ ਘਿਓ ਵੇਚ ਗਿਆ।
ਹਾਂ। ਹਾਂ, ਸਹੀ ਗੱਲ ਆ ਜੀ।
ਇਹਦੀਆਂ ਕਿਹੜੀਆਂ ਬੂਰੀਆਂ ਬੰਨੀਆਂ ਮੈਂ ਕਿਹਾ ਓਏ ਹੈ।
ਹਾਂ।
ਫਿਰ ਉੱਤੇ ਲੈ ਦੇਣਾ ਗਾਂ ਕਾ ਸੁੱਧ ਦੇਸੀ ਘੀ, ਚੱਲ 3-4 ਪ੍ਰੋਡਕਟ ਮਿਲਟਰੀ ਨੇ ਬੈਨ ਕਰਿਆ ਉਹਦੇ, ਕੰਟੀਨਾਂ 'ਚ ਪਹੁੰਚ ਗਏ ਸੀ, ਕੰਟੀਨਾਂ 'ਚੋਂ ਚੁਕਾਤੇ, ਕਿਉਂਕਿ ਉੱਥੇ ਬਾਈ ਜੀ ਚੈੱਕ ਹੁੰਦੀ ਚੀਜ਼, ਠੀਕ ਹੈ।
ਸਹੀ ਗੱਲ ਆ ਜੀ। ਹਾਂ। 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 ਅੱਛਾ ਜੀ। ਹਾਂ। ਚੈੱਕ ਹੁੰਦੀ ਆ ਵੀ ਸਹੀ ਨਹੀਂ ਸਹੀ।
ਹਜੇ ਕਿੰਨਾ ਕੁ ਕੋਈ ਦਬਦਬੇ ਨਾਲ ਸਰਕਾਰ ਦੇ ਨਾਲ ਵੀ ਰੱਖਿਆ ਹੋਊਗਾ, ਕਿਉਂਕਿ।
ਰੱਖਿਆ।